ਜਿਹੜੀ ਆ ਕਿ ਜੀਰਾ ਨਿਵਾਸੀਆਂ ਦੀ ਤੋਹੀਨ ਕੀਤੀ ਗਈ ਆ ਔਰ ਜਿਹੜਾ ਉਹ ਮੰਗ ਪੱਤਰ ਆ, ਉਹ ਉਸ ਇਨਸਾਨ ਨੇ ਲਿਆ ਜਿਹੜਾ ਚੌਕੀਦਾਰ ਵੀ ਹੈ ਨਹੀਂਗਾ, ਚੌਕੀਦਾਰ ਵੀ ਨਹੀਂਗਾ। ਮੈਂ ਨਾ ਕਿ ਘੱਟੋ ਘੱਟ ਜਿਹੜੀ ਪ੍ਰਧਾਨ ਸਾਡੀ ਭੈਣ ਸਰਬਜੀਤ ਕੌਰ ਆ, ਉਹਦਾ ਫਰਜ਼ ਬਣਦਾ ਸੀ ਉਹ ਮੰਗ ਪੱਤਰ ਲੈਂਦੀ। ਈਓ ਦਾ ਫਰਜ਼ ਬਣਦਾ ਸੀ, ਜੇ ਐਮਐਲਏ ਸਾਹਿਬ ਭੱਜ ਗਏ ਸੀ ਤੇ ਜਾਂ ਕੋਈ ਉਹਦੀ ਜਗ੍ਹਾ ਤੇ ਐਸਡੀਐਮ ਮੰਗ ਪੱਤਰ ਲੈਂਦਾ ਜਾਂ ਤਹਿਸੀਲਦਾਰ ਮੰਗ ਪੱਤਰ ਲੈਂਦਾ। ਮੈਂ ਪਹਿਲੀ ਵਾਰ ਵੇਖਿਆ ਕਿ ਜਿਹੜਾ ਚੌਕੀਦਾਰ ਵੀ ਨਾ ਹੋਵੇ ਉਹ ਮੰਗ ਪੱਤਰ ਲਈ ਜਾਵੇ। ਇਸ ਕਰਕੇ ਮੈਂ ਇਸ ਗੱਲ ਦੀ ਨਿੰਦਾ ਕਰਦਾ। ਪੀ ਕੇ ਵੇਖੋ।
ਉਹ ਬਾਈ ਬਹੁਤ ਖਰਾਬ ਆ।
ਇਸ ਕੰਮ ਲਈ ਨਹੀਂ ਸੀ ਲਿਆਂਦਾ ਕਿ ਆ ਗੰਦਾ ਪਾਣੀ ਪੀਏ। ਆ ਠੀਕ ਆ, ਜਿਹੜਾ ਹੈਗਾ ਇਹ ਹੈਗਾ ਮਿਨਰਲ ਵਾਟਰ ਵਾਲੀ ਬੋਤਲ ਆ, ਪਰ ਪਾਣੀ ਵੇਖੋ, ਪਾਣੀ ਦੇ ਕੀ ਹਾਲਾਤ ਨੇ। ਆ ਵੇਖੋ, ਆ ਪਾਣੀ ਕੋਈ ਪੀਣ ਵਾਲਾ? ਔਰ ਇਹ ਲੋਕ ਅੱਜ ਮੇਰੇ ਹੱਥੋਂ ਇਹਨਾਂ ਨੇ ਗਲਾਸ ਫੜਿਆ, ਇਹ ਤਾਂ ਫੜਿਆ ਕਿ ਤੂੰ ਬਿਮਾਰ ਨਾ ਹੋ ਜੀਂ। ਔਰ ਮੈਂ ਗੱਲ ਕਹਿੰਦਾ, ਇਹ ਰੋਜ਼ ਪੀਂਦੇ ਨੇ। ਅੱਜ ਇਹਨਾਂ ਦੇ ਟੈਸਟ ਕਰਾਏ ਜਾਣ ਔਰ ਇਹਨਾਂ ਨੂੰ ਜਿਹੜੀਆਂ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਦੇ ਨਾਲ ਇਹ ਜੂਝ ਰਹੇ ਆ, ਅੱਜ ਇਹਨਾਂ ਦੇ ਜਿਹੜੇ ਜੀ ਆ, ਜਿਹੜੇ ਮੰਜਿਆਂ ਤੇ ਪਏ ਆ, ਅੱਜ ਉਹਨਾਂ ਨੂੰ ਜਿਹੜਾ ਕਿ ਅੱਜ ਉਹਨਾਂ ਦਾ ਇਲਾਜ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਔਰ ਉਹਨਾਂ ਦੇ ਇਲਾਜ ਕਰਾਏ ਜਾਣ। ਔਰ 10,45,000 ਦਾ ਜਿਹੜਾ ਹੈਗਾ, ਜਿਹੜਾ ਟੈਂਡਰ ਆ, ਜਿਹੜਾ ਟੈਂਡਰ ਦੇ ਪੈਸੇ ਪਏ ਆ, ਉਹਦੇ ਵਿੱਚ ਸੀਵਰੇਜ ਦਾ ਜਿਹੜਾ ਕੰਮ ਜਲਦੀ ਤੋਂ ਜਲਦੀ ਸ਼ੁਰੂ। ਇਹ ਜਿਹੜਾ ਝਾੜੂ ਆ, ਘੱਟੋ ਘੱਟ ਕਿਸੇ ਵਿਆਹੇ ਬੰਦੇ ਨੂੰ ਇਹ ਘੱਟੋ ਘੱਟ ਆਪਦੀ ਘਰ ਵਾਲੀ ਨੂੰ ਪੁੱਛ ਲੈ ਝਾੜੂ ਕਿੰਨੇ ਦਿਨ ਚੱਲਦਾ ਹੈ। ਜੇ ਰੋਜ਼ ਮਾਰੀਏ ਤੇ ਹਫ਼ਤੇ ਬਾਅਦ ਖਿੱਲਰ ਜਾਂਦਾ ਹੈ। ਅੱਜ 3.5 ਸਾਲਾਂ ਚ ਝਾੜੂ ਤਾਂ ਤੀਲਾ ਤੀਲਾ ਹੋ ਗਿਆ। ਅੱਜ ਲੋਕ ਜਿਹੜੇ ਆ ਸੜਕਾਂ ਤੇ ਲੈ ਜਾਂਦੇ ਤੁਸੀਂ। ਔਰ ਮੈਂ ਇਸ ਗੱਲ ਦੀ ਮੁੱਖ ਮੰਤਰੀ ਸਾਹਿਬ ਨੂੰ ਔਰ ਫਿਰੋਜ਼ਪੁਰ ਦੇ ਡੀਸੀ ਮੈਡਮ ਨੂੰ ਇਹ ਗੱਲ ਕਹਾਂਗਾ ਕਿ ਜੀਰੇ ਸ਼ਹਿਰ ਵੱਲ ਧਿਆਨ ਦਿੱਤਾ ਜਾਵੇ ਔਰ ਜੀਰੇ ਸ਼ਹਿਰ ਦੇ ਜੋ ਹਾਲਾਤ ਨੇ ਔਰ ਜਿਨ੍ਹਾਂ ਦੇ ਵਿੱਚੋਂ ਇਹ ਲੋਕ ਗੁਜ਼ਰ ਰਹੇ ਨੇ, ਉਹਨਾਂ ਦੇ ਨਾਲ ਜਿਹੜਾ ਆਣ ਕੇ ਅੱਜ ਖੜਨ ਦੀ ਲੋੜ ਆ, ਨਾ ਕਿ ਉਹਨਾਂ ਤੋਂ ਭੱਜਣ ਦੀ ਲੋੜ ਆ।
ਹਾਂਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਮੈਂ ਇੱਥੇ ਸਨੇਰ ਰੋਡ ਦਾ ਨਿਵਾਸੀ ਹਾਂ। ਪਿਛਲੇ 2 ਦਿਨਾਂ ਤੋਂ ਅਸੀਂ ਇਸ ਸੀਵਰੇਜ ਸੰਬੰਧੀ ਨਗਰ ਕੌਂਸਲ ਦਫ਼ਤਰ ਵਿੱਚ ਵਿਖੇ ਜਾ ਰਹੇ ਸੀ, ਤਾਂ ਪਰਸੋਂ ਦੀ ਗੱਲ ਹੈ, ਅਸੀਂ ਉੱਥੇ ਪਹੁੰਚੇ ਤਾਂ ਅਸੀਂ ਆਪਦੇ ਵੱਲੋਂ ਮੰਗ ਪੱਤਰ ਦੇਣ ਗਏ। ਉੱਥੇ ਐਮਐਲਏ ਸਾਹਿਬ ਵੀ ਮੌਜੂਦ ਸੀਗੇ ਤੇ ਪ੍ਰਧਾਨਗੀ ਦੀ ਪ੍ਰਧਾਨ ਜੋ ਸਰਬਜੀਤ ਕੌਰ ਆ, ਉਹਦੀ ਰਹਿਨੁਮਾਈ ਹੇਠ ਮੀਟਿੰਗ ਹੋ ਰਹੀ ਸੀ। ਤਾਂ ਅਸੀਂ ਉੱਥੇ ਜਾਣ ਨਾਲ ਸਾਨੂੰ ਪਹਿਲਾਂ ਤਾਂ ਪੁਲਿਸ ਵੱਲੋਂ ਜਿਹੜਾ ਵਾ ਉਹ ਸਾਡੇ ਨਾਲ ਧੱਕਾ ਮੁੱਕੀ ਕੀਤੀ ਗਈ, ਸਾਡੇ ਨਾਲ ਬਦਸਲੂਕੀ ਕੀਤੀ ਗਈ, ਸਾਨੂੰ ਉੱਪਰ ਨਹੀਂ ਜਾਣ ਦਿੱਤਾ। ਤਾਂ ਰੋਸ ਵਜੋਂ ਅਸੀਂ ਉੱਥੇ ਧਰਨੇ ਤੇ ਜਦੋਂ ਬੈਠੇ ਆ ਤਾਂ ਉੱਥੋਂ ਉੱਪਰੋਂ ਜਿਹੜਾ ਨਾ ਤਾਂ ਪ੍ਰਧਾਨ ਆ ਤੇ ਨਾ ਹੀ ਐਮਸੀ ਆ, ਉਹ ਗੁਰਪ੍ਰੀਤ ਸਿੰਘ ਜੱਜ ਥੱਲੇ ਆਉਂਦਾ ਤਾਂ ਉਹਨੇ ਸਮੂਹ ਮਹੱਲਾ ਨਿਵਾਸੀਆਂ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ। ਲੋਕਾਂ ਨੂੰ ਕਹਿਣ ਲੱਗ ਪਿਆ, ਤੁਸੀਂ ਤਲਵੇ ਚੱਟ ਹੋ, ਤੁਸੀਂ ਗਰੀਬ ਹੋ, ਠੀਕ ਹੈ, ਤੁਸੀਂ ਸਾਡੇ ਅਧਿਕਾਰ ਖੇਤਰ ਨਹੀਂ ਆਉਂਦੇ, ਤੁਹਾਡਾ ਬਥੇਰੀਆਂ ਗੱਲਾਂ ਕੀਤੀਆਂ ਭਾਜੀ ਉਹਨੇ। ਤਾਂ ਅਸੀਂ ਉਹਨੂੰ ਉਸ ਦਿਨ ਸਾਡੇ ਨਾਲ ਜੋ ਵਤੀਰਾ ਹੋਇਆ ਉਹ ਬਹੁਤ ਹੀ ਨਿੰਦਣਯੋਗ ਸੀਗਾ, ਜਿਸ ਦੇ ਰੋਸ ਵਜੋਂ ਅਸੀਂ ਐਮਐਲਏ, ਸਾਬਕਾ ਐਮਐਲਏ ਸਰਦਾਰ ਕੁਲਬੀਰ ਸਿੰਘ ਜੀਰਾ ਕੋਲ ਸਾਡੇ ਸਾਰੇ ਮਹੱਲੇ ਵਾਲਿਆਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਜਿਹੜੀ ਮੌਜੂਦਾ ਸਰਕਾਰ ਆ, ਐਮਐਲਏ ਸਾਹਿਬ ਜਿਹੜੇ ਨਰੇਸ਼ ਕਟਾਰੀਆ ਤਾਂ ਉਦੋਂ ਭੱਜ ਗਏ ਸੀ, ਤਾਂ ਤੁਸੀਂ ਅੱਗੇ ਵੀ ਸਾਡੇ ਦੁੱਖ ਸੁੱਖ 'ਚ ਖੜਦੇ ਹੋ ਤੇ ਸਾਡੀ ਬਾਂਹ ਫੜੋ। ਤਾਂ ਉਸ ਸਬੰਧ ਵਿੱਚ ਅੱਜ ਕੁਲਬੀਰ ਸਿੰਘ ਜੀਰਾ ਜੀ ਇੱਥੇ ਪਹੁੰਚੇ ਆ ਤਾਂ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਜੋ ਸਰਕਾਰ ਨੇ ਨਹੀਂ ਹੱਲ ਕੀਤਾ ਤਾਂ ਉਹ ਜਦੋਂ ਵੀ ਸਮਾਂ ਆਏਗਾ ਤਾਂ ਇਹਨੂੰ ਪਹਿਲ ਦੇ ਆਧਾਰ ਤੇ ਕਰਨਗੇ।